ਮਿਸਟਰ ਬਾਜਵਾ ਹੋ ਮਿਸਟਰ ਬਾਜਵਾ ਹਲੋ ਮੁਖਵਾ ਬਿਠਾ ਕੇ ਇਧਰ ਪੌਣੇ 2 ਵਜੇ ਪੌਣੇ 2 ਵਜੇ ਅਰਲੀ ਮਾਰਨਿੰਗ ਮੈਂ ਕਿਸਾਨਾਂ ਦੇ ਨਾਲ ਬਹਿ ਕੇ ਸਰਕਾਰ ਦੀਆਂ ਮੀਟਿੰਗਾਂ ਕਰਾਉਂਦੇ ਰਿਆਂ ਤੁਸੀਂ ਕਹਿੰਦੇ ਸੀ ਇਹ 8 ਵਜੇ ਤੋਂ ਬਾਅਦ ਇਹ ਮਿਲਦਾ ਨਹੀਂ ਪੌਣੇ 2 ਵੇ ਤੁਸੀਂ ਕਿੱਥੇ ਸੀ ਤੁਸੀਂ ਡੈਕਟ ਕਿਉਂ ਨਹੀਂ ਕੀਤਾ ਤੁਸੀਂ ਸਵੇਰੇ ਦਾ 11 ਵਜੇ ਉੱਠ ਕੇ ਮੈਨੂੰ ਅਡਰੈਸ ਕੀਤਾ ਜਾਵੇ ਕੀ ਪਤਾ ਗਰੀਬ ਕੀ ਹੁੰਦਾ ਤੁਹਾਨੂੰ ਕੀ ਪਤਾ ਗਰੀਬੀ ਕੀ ਕੀ ਅਡਰੈਸ ਕੀਤਾ ਜਾਵੇ ਹਟ ਬੋਣ

ਯਮ ਇਹ ਲੋਕਾਂ ਦਾ ਸੀਐਮ ਜਨਾਬ ਤੁਹਾਡਾ ਪ੍ਰੋਟੋਕੋਲ ਤੁਸੀਂ ਪ੍ਰੋਟੋਕੋਲਾਂ ਚੋਂ ਬਾਹਰ ਨਹੀਂ ਨਿਕਲਦੇ ਲੈ ਕੇ ਸਵਾ ਸਵਾ ਲੱਖ ਦੇ ਸ਼ਾਲ ਤੁਰੇ ਫਿਰਦੇ ਹੋ ਤੁਸੀਂ ਕੁਰਸੀ ਨਹੀਂ ਮਿਲਣੀ ਆਪਣਾ ਸਾਰੇ ਮਾਣਯੋਗ ਸਾਥੀ ਬੈਠਣਗੇ ਸਾਰੇ ਇਹ ਸਾਰੇ ਮਾਣਯੋਗ ਸਾਥੀ ਬੈਠਣਗੇ ਛੋ ਬਹਿਸ ਦਾ बहस ਦਾ ਸਮਾਂ ਮੇਰੇ ਕੋਲੇ ਆਇਆ ਹੈ ਇਹਦੇ ਵਿੱਚ जगरी हैलो सारे मान योग विधायकों को बेनती की जाती है कि अपनी अपनी जगह बैठो